ਦਾ ਨੋਟੀਫਿਕੇਸ਼ਨ ਤੇ ਜਿਹੜਾ ਸਾਡਾ ਬਕਾਏ ਦੀ ਰਾਸ਼ੀ ਹੈ ਖੜੀ, ਉਹ ਸਾਰੀਆਂ ਮੰਗਾਂ ਫਿਰ ਅਸੀਂ ਮਨਾਵਾਂਗੇ। ਫਿਰ ਸਰਕਾਰ ਕਹੂਗੀ, ਪਬਲਿਕ ਵੀ ਸਾਡੇ ਨਾਲ ਨਾਰਾਜ਼ ਹੋਣੀ ਆ ਕਿ ਤੁਸੀਂ ਹਾਈਵੇ ਡੱਕਿਆ ਜਾਂ ਰੇਲਵੇ ਟਰੈਕ ਡੱਕਿਆ। ਪਰ ਅਸੀਂ ਹੁਣ ਬਹੁਤ ਦਿਨ ਦੇ ਤੇ ਅੱਜ ਛੇ ਤਰੀਕ ਆ, ਛੇ ਤਰੀਕ ਤੋਂ ਲੈ ਕੇ ਪੰਦਰਾਂ ਦਿਨ ਸਰਕਾਰ ਨੂੰ ਦਿੱਤੇ ਸੀ ਤੇ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਸਾਡੀ ਰਹਿੰਦੀ ਰਕਮ ਤੇ ਸਾਡੀਆਂ ਜਿਹੜੀਆਂ ਮੰਗਾਂ ਜੈਨੂਅਨ ਬਿਲਕੁਲ ਸਰਕਾਰ ਰੇਟ ਕਰਕੇ ਨੋਟੀਫਿਕੇਸ਼ਨ ਜਾਰੀ ਕਰੇ ਤੇ ਮਿੱਲਾਂ ਨੂੰ। ਬਾਕੀ ਇੱਕ ਹੋਰ ਸਾਡੀ ਬਹੁਤ ਵੱਡੀ ਮੰਗ ਆ ਕਿ ਜਿਹੜੀ ਇਕਾਹਠ ਰੁਪਏ ਦੀ ਰਾਸ਼ੀ ਸਾਨੂੰ ਸਰਕਾਰ ਆਪਣੇ ਵੱਲੋਂ ਦੇ ਦਿੰਦੀ, ਜਿਹਨੂੰ ਸਾਲ ਸਾਲ ਡੇਢ ਡੇਢ ਸਾਲ ਸਾਨੂੰ ਲਮਕਣਾ ਪੈਂਦਾ, ਉਹ ਬਿਲਕੁਲ ਜਿਹੜੀ ਆਉਣ ਵਾਲੀ ਸਾਡੀ ਲੜਾਈ ਆ ਉਹ ਤੇ ਹੋਊਗੀ ਕਿ ਅਸੀਂ ਆਪਣੇ ਪੈਸੇ ਪੂਰਾ ਰੇਟ, ਜਿੰਨਾ ਸਾਡਾ ਰੇਟ ਉਹ ਗੰਨੇ ਦਾ ਹੁੰਦਾ, ਉਹ ਰੇਟ ਪੂਰਾ ਕਾਊਂਟਰ ਤੇ ਲਵਾਂਗੇ, ਪੂਰੇ ਪੂਰੇ ਪੈਸੇ ਲਵਾਂਗੇ। ਸਰਕਾਰ ਨੇ ਕੋਈ ਮਦਦ ਕਰਨੀ ਆ ਤੇ ਉਹ ਮਿੱਲਾਂ ਦੀ ਕਰੇ, ਸਾਡੇ ਵੱਲੋਂ ਕੋਈ ਅਸੀਂ ਸਬਸਿਡੀ ਨਹੀਂ ਆ, ਸਾਡਾ ਇਹ ਰੇਟ ਆ।
ਨੇ ਪਹਿਲਾਂ ਤੁਹਾਨੂੰ ਸਾਰਾ ਆਉਣ ਵਾਲੇ ਪ੍ਰੋਗਰਾਮਾਂ ਦਾ ਵੀ ਦੱਸਿਆ। ਦੇਖੋ, ਇੱਕ ਕਿਸਾਨਾਂ ਨੂੰ ਅੱਜਕੱਲ੍ਹ ਬਹੁਤ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ ਵਾਤਾਵਰਨ ਸੰਬੰਧੀ, ਪਾਣੀ ਸੰਬੰਧੀ। ਗੰਨਾ ਇੱਕ ਫਸਲ ਇਹੋ ਜਿਹੀ ਆ ਜਿਹੜੀ ਦੋਨਾਂ ਚੀਜ਼ਾਂ ਨੂੰ ਬਹੁਤ ਬਚਾਉਂਦੀ ਆ। ਪਰ ਤੁਸੀਂ ਦੇਖੋ, ਮਾਲਵੇ ਦੇ ਵਿੱਚ ਕਿੱਡੇ ਵੱਡੇ ਪੱਧਰ ਤੇ ਨਰਮਾ ਲੱਗਦਾ ਸੀ, ਸਰਕਾਰਾਂ ਦੀ ਨਲਾਇਕੀ ਦੇ ਨਾਲ ਅੱਜ ਉੱਥੋਂ ਨਰਮਾ ਨਾ ਮਾਤਰ ਰਹਿ ਗਿਆ। ਮਾਝੇ ਦੇ ਦੁਆਬੇ ਦੇ ਵਿੱਚ ਗੰਨੇ ਦੀ ਫਸਲ ਜਿਹੜੀ ਆ ਵੱਡੇ ਪੱਧਰ ਤੇ ਹੁੰਦੀ ਆ। ਜੇ ਅੱਜ ਇਹੋ ਹੀ ਹਾਲਾਤ ਸਰਕਾਰਾਂ ਦਾ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਥੋਂ ਵੀ ਗੰਨਾ ਖਤਮ ਹੋ ਜਾਊਗਾ। ਉਹਨਾਂ ਫਸਲਾਂ ਵੱਲ ਜਿਹੜਾ ਜਾਣ ਦੀ ਮੁੜ ਕੇ ਇਹ ਕਿਸਾਨਾਂ ਨੂੰ ਮਜਬੂਰ ਹੋ ਕੇ ਜਾਣਾ ਪੈਣਾ। ਪਰ ਮੈਂ ਇਹ ਜਿਹੜੀ ਅੱਜ ਸਾਥੀਆਂ ਨੇ ਦੱਸੀ ਆ, ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਬਾਕੀਆਂ ਜਥੇਬੰਦੀਆਂ ਨਾਲ ਵੀ ਰਾਬਤਾ ਕਰਕੇ ਜੇਕਰ ਸਰਕਾਰ ਸਹੀ ਸਮੇਂ ਸਾਡੇ ਪੈਸੇ ਨਾ ਦਿੱਤੇ ਜਾਂ ਮਿੱਲਾਂ ਚਲਾਉਣ ਦਾ ਨੋਟੀਫਿਕੇਸ਼ਨ ਨਾ ਲਾਗੂ ਕੀਤਾ, ਕਿਉਂਕਿ ਜਿੱਦਣ ਮਿੱਲਾਂ ਦਾ ਨੋਟੀਫਿਕੇਸ਼ਨ ਲਾਗੂ ਹੋਣਾ ਆ, ਉਹ ਤੋਂ ਤਕਰੀਬਨ ਮਿੱਲਾਂ ਦਾ ਜਿਹੜਾ ਸਿਸਟਮ ਆ, ਉਹਨਾਂ ਨੂੰ ਔਨ ਕਰਦਿਆਂ ਨੂੰ ਪੰਦਰਾਂ ਦਿਨ ਲੱਗਦੇ ਆ। ਉਦਣ ਹੀ ਫਾਰਮਰ ਨੇ ਆਪਣੀ ਲੇਬਰ ਦਾ ਵੀ ਪ੍ਰਬੰਧ ਕਰਨਾ ਹੁੰਦਾ ਆ। ਸਾਨੂੰ ਤਾਂ ਲੱਗਦਾ ਵੀ ਜਾਣ ਬੁੱਝ ਕੇ ਜਿਹੜੀ ਆ ਇਹ ਸਰਕਾਰ, ਪੰਜਾਬ ਸਰਕਾਰ ਜਿਹੜੀ ਕਹਿੰਦੀ ਸੀ ਇੰਨੇ ਸਾਲਾਂ 'ਚ ਅਸੀਂ ਖੇਤੀ ਨੀਤੀ ਲਿਆ ਦੇਣੀ ਆ, ਕਦੀ ਤਿੰਨ ਚਾਰ ਵਾਰੀ ਡੇਟਾਂ ਵੀ ਦੇ ਚੁੱਕੀ ਆ। ਅੱਜ ਤੱਕ ਦੇਖੋ ਨਾ ਤਾਂ ਸਾਡੇ ਤੋਂ ਇਹਨਾਂ ਤੋਂ ਗੰਨੇ ਦੇ ਪੈਸੇ ਦੇ ਹੋਏ ਆ ਤੇ ਨਾ ਹੀ ਜਿਹੜਾ ਆ ਕੋਈ ਅਗਲੀ ਰਣਨੀਤੀ ਬਣਾਈ ਗਈ ਆ। ਸੋ ਇਹ ਕਿਸਾਨਾਂ ਨੂੰ ਮਜਬੂਰ ਕਰ ਰਹੀ ਆ ਇਹ ਗੰਨੇ ਦੀ ਫਸਲ ਛੱਡ ਕੇ ਝੋਨੇ ਵੱਲ ਨੂੰ ਵਧਣ। ਤਾਂ ਸੋ ਅੱਜ ਅਸੀਂ ਸਾਰਿਆਂ ਨੂੰ ਦੱਸਣਾ ਚਾਹੁੰਦੇ ਆ ਵੀ ਇਹਦੇ ਵਿੱਚ ਜੇ ਕਿਤੇ ਧਰਨਾ ਲੱਗਦਾ, ਸਾਨੂੰ ਮਜਬੂਰੀ ਬਸ ਗੰਨਾ ਕਿਸਾਨ ਨੂੰ ਲਾਉਣਾ ਪੈਣਾ।